ਸਾਡੇ ਪ੍ਰਚਾਰਕਾਂ ਦੀ ਸਾਨੂੰ ਘਾਟ ਆ ਜੀ। ਅਸੀਂ ਤੇ ਜਿੰਨੇ ਜੋਗੇ ਆ ਪ੍ਰਚਾਰ ਕਰੀ ਜਾਂਦੇ ਆ ਵੀ ਗੁਰੂ ਨਾਲ ਜੁੜੋ, Amrit Wela ਸਾਂਭੋ। ਇੱਕ ਹੋਰ ਬੇਨਤੀ ਕਰਨੀ ਚਾਹੁੰਦੇ ਆ ਜੀ, ਜਿਹੜਾ ਬੰਦਾ Amrit Wela ਸਾਂਭ ਲੂਗਾ, ਗੁਰੂ ਸਾਹਿਬ ਉਹਨੂੰ ਅੱਸੀ ਪਰਸੈਂਟ ਕੰਮ ਨਹੀਂ ਕਰਨ ਦਿੰਦੇ ਜੀ। ਉਹ ਗੁਰੂ ਮਹਾਰਾਜ ਫਿਰ ਆਪ ਅੰਗ ਸੰਗ ਹੋ ਕੇ ਨਾਲ ਕੰਮ ਕਰਾਉਂਦੇ ਆ, ਆਪ ਕੰਮ ਕਰਦੇ ਆ ਉਹ।
ਸੋ ਅੰਮ੍ਰਿਤ ਵੇਲੇ ਦੀ ਗੱਲ ਕੀਤੀ ਹੈ, ਪਰ ਸ਼ੁਰੂਆਤ ਤਾਂ ਘਰ ਤੋਂ ਹੀ ਹੋਣੀ ਚਾਹੀਦੀ ਹੈ। ਸਿੱਖ ਪ੍ਰਚਾਰਕ ਤਾਂ ਆਪਣਾ ਪ੍ਰਚਾਰ ਕਰੀ ਜਾਂਦੇ ਨੇ, ਪਰ ਜਿਹੜੀ ਇਹਦੀ ਸ਼ੁਰੂਆਤ ਉਹ ਆਪਾਂ ਆਪਣੇ ਘਰ ਤੋਂ ਕਰ ਸਕਦੇ ਹਾਂ। ਜੋ ਘਰ ਤੋਂ ਸ਼ੁਰੂਆਤ ਹੋਏਗੀ ਤਾਂ ਆਟੋਮੈਟਿਕ ਹੀ ਤੁਹਾਡਾ ਬੱਚਾ ਜਿਹੜਾ ਗੁਰਸਿੱਖੀ ਰੂਪ ਧਾਰੇਗਾ ਤੇ ਗੁਰਸਿੱਖੀ ਵਿੱਚ ਆ ਕੇ ਬਾਣੀ ਤੇ ਬਾਣੇ ਨਾਲ ਜੁੜੇਗਾ।
ਬਿਲਕੁਲ ਸਹੀ ਗੱਲ ਹੈ ਜੀ। ਲੋਕਾਂ ਮੈਨੂੰ ਤਾਂ ਲੋਕਾਂ ਦੀ ਸਮਝ ਨਹੀਂ ਆਉਂਦੀ ਜੀ, ਲੋਕ ਕਰਦੇ ਕੀ ਆ। ਗੁਰੂ ਸਾਹਿਬ ਨੇ ਸਾਨੂੰ ਉਪਦੇਸ਼ ਦਿੱਤਾ ਹੈ ਜੀ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕੋਈ ਈਸਾਈ ਧਰਮ ਨਾਲ ਜੁੜਿਆ, ਉਹ ਆਪਣੇ ਈਸਾਈ ਧਰਮ ਦਾ ਪ੍ਰਚਾਰ ਕਰਦੇ ਆ, ਈਸਾਈ ਧਰਮ ਦੇ ਨਾਲ ਜਿੱਦਾਂ ਵੀ ਕਹਿੰਦੇ ਉਹ ਕਰਦੇ ਆ ਨਾ, ਸਨਾਤਨ ਧਰਮ ਵਾਲੇ ਕਰਦੇ ਆ, ਤੇ ਸਾਨੂੰ ਸਿੱਖਾਂ ਨੂੰ ਕੀ ਮੌਤ ਪੈ ਗਈ ਆ? ਇਹ ਬੜੀ ਸੋਚਣ ਵਿਚਾਰਨ ਵਾਲੀ ਗੱਲ ਹੈ ਖਾਲਸਾ ਜੀ। ਟਾਈਮ ਅੱਗੋਂ ਬੜਾ ਮਾੜਾ ਆ ਰਿਹਾ ਆ।
ਕਿਵੇਂ ਸੁ- ਕਿਵੇਂ ਸੁਧਾਰਿਆ ਸਕਦਾ, ਕਿਵੇਂ ਇਹਦਾ ਟਾਈਮ ਜਿਹੜਾ ਸਮਾਂ ਚੰਗਾ ਲਿਆ ਸਕਦਾ?
ਸਮਾਂ ਚੰਗਾ ਤੇ ਬਾਣੀ ਨੇ ਲਿਆਣਾ ਭਾਜੀ। ਬਾਣੀ ਬਾਣਾ ਪੰਥ ਪਛਾਣੋ, ਸਿੰਘ ਗੁਰੂ ਦਾ ਪੰਛੀ ਜਾਣੋ। ਅਸੀਂ ਬਾਣੀ ਨਹੀਂ ਪੜ੍ਹਦੇ, ਇਸ ਕਰਕੇ ਸਾਡੇ ਜਿਹੜੇ ਸਾਨੂੰ ਰੋਗ ਜੰਮਣ ਜਾਂਦੇ ਆ ਜੀ। ਤੇ ਉਹ ਅਸੀਂ ਬੇਨਤੀ ਕਰਦੇ ਹੱਥ ਜੋੜ ਕੇ ਨਿਮਰਤਾ ਨਾਲ ਵੀ Amrit Wela ਸਾਂਭੋ, ਉਸ ਅਕਾਲ ਪੁਰਖ ਨੂੰ ਯਾਦ ਕਰੋ। ਕੋਈ ਦਰਦ ਦੁੱਖ ਹੋਊਗਾ ਤੇ ਪਿਓ ਨੂੰ ਯਾਦ ਕੀਤਾ ਜਾਂਦਾ ਬਾਬਾ ਜੀ। ਉਹ ਤੇ ਬਿਨ ਬੋਲਿਆ ਜਾਂਦਾ, ਪਰ ਉਹਨੂੰ ਦੱਸਣਾ ਪੈਣਾ ਵਾ, ਉਹਨੂੰ ਆਪਣਾ ਦੁੱਖ ਦੱਸੋ, ਫੇਰ ਹੀ ਗੁਰੂ ਮਹਾਰਾਜ ਨੇ ਸਹਾਈ ਹੋਣਾ ਆ। ਉਦਾਂ ਫਿਰ ਗੁਰੂ ਮਹਾਰਾਜ ਕਹਿੰਦੇ ਵੀ ਤੂੰ ਕਰਮਾਂ ਤੇ ਚੱਲ, ਮੈਂ ਜਿੰਨੇ ਜੋਗਾ ਹੈਗਾ ਕਰੂੰਗਾ, ਤੂੰ ਮੇਰੇ ਆਖੇ ਨਹੀਂ ਲੱਗਦਾ ਤੇ ਮੈਂ ਤੇਰੇ ਆਖੇ ਕੀ ਲੱਗੂਗਾ ਜੀ। ਪਿਓ ਫਿਰ ਪਾਲਕ ਦੀ ਦੇ ਦਿੰਦਾ ਬਾਬਾ ਜੀ।
ਲਾਸਟ ਸਵਾਲ ਹੈ ਕਿ ਸ਼ੁਰੂਆਤ ਕਿਵੇਂ ਹੋ ਸਕਦੀ ਹੈ? ਆਪਣੇ ਪਰਿਵਾਰਾਂ ਨੂੰ ਚਾਹੀਦਾ ਕਿ ਆਪਣੇ ਘਰ ਤੋਂ ਹੀ ਪਹਿਲੀ ਸ਼ੁਰੂਆਤ ਕੀਤੀ ਜਾਵੇ।
ਬਾਬਾ ਜੀ, ਘਰ ਤੋਂ ਸ਼ੁਰੂਆਤ ਕਰਨੀ ਚਾਹੀਦੀ ਆ। ਜੇ ਨਿਤਨੇਮ ਨਹੀਂ ਕਰਦੇ ਤੇ ਚਲੋ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਦੇ ਵਿੱਚ ਵਿੱਚ ਆਪ ਸਾਰਾ ਪਰਿਵਾਰ ਬਹਿ ਕੇ ਆਪਾਂ ਦਸ ਮਿੰਟ ਸਿਮਰਨ ਤੇ ਕਰ ਸਕਦੇ ਆ। ਸਿਮਰਨ ਦੀ ਤਾਕਤ ਦਾ ਹੀ ਨਹੀਂ ਪਤਾ ਕਿਸੇ ਨੂੰ ਬਾਬਾ ਜੀ। ਸਿਮਰਨ ਦੀ ਜੋ ਤਾਕਤ ਹੈ ਨਾ, ਉਹ ਕਾਸ਼ ਹੀ ਕਿਸੇ ਕੋਲ ਹੈਗੀ ਹੈ ਜੀ। ਸਿਮਰਨ ਕਰੋ, ਨਾਮ ਬਾਣੀ ਨਾਲ ਜੁੜੋ ਤਾਂ ਕਿ ਜੀਵਨ ਸਫਲਾ ਹੋਵੇ। ਆਉਣ ਵਾਲਾ ਸਮਾਂ ਪਤਾ ਨਹੀਂ ਕਿੱਦਾਂ ਦਾ ਆ ਰਿਹਾ। ਲੋਕੀ ਕਹਿੰਦੇ ਪੰਜੀ ਵੀ ਖਰਾਬ ਜਾ ਰਿਹਾ, ਛੱਬੀ ਵੀ ਖਰਾਬ ਜਾ ਰਿਹਾ। ਉਹ ਗੁਰੂ ਮਹਾਰਾਜ ਤਾਂ ਕਿਸੇ ਨੂੰ ਖਰਾਬੀ ਹੋਣੀ ਨਹੀਂ ਦਿੰਦੇ ਜੇ ਅਸੀਂ ਗੁਰੂ ਨਾਲ ਜੁੜੇ ਆ। ਤੇ ਗੁਰੂ ਨਾਲ ਜੁੜੇ ਅਸੀਂ ਉੱਤੋਂ ਉੱਤੋਂ ਤੇ ਫਿਰ ਰੋਗ ਤੇ ਜੰਮਣ ਡਈ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਿਲਕੁਲ ਜੀ, Amrit Wela ਸਾਂਭਿਆ ਜਾਵੇ, ਬਾਣੀ ਅਤੇ ਬਾਣੀ ਨਾਲ ਜੁੜਿਆ ਜਾਵੇ ਤੇ ਤਾਂ ਹੀ ਤੁਹਾਡਾ ਜਿਹੜਾ ਕਿ ਜਨਮ ਸੁਖਾਲਾ। ਉਸ ਦਾ ਦਰਸ਼ਨ ਕਰਵਾਏ ਸਨ। ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਸਮਰਪਿਤ ਵਿਸ਼ਾਲ ਨਗਰ ਕੀਰਤਨ ਦੇ, ਜਿੱਥੇ ਕਿ ਗੁਰੂ ਸਾਹਿਬ ਤੋਂ ਖੁਸ਼ੀਆਂ ਪ੍ਰਾਪਤ ਕਰਨ ਲਈ, ਬਾਬਾ ਦੀਪ ਸਿੰਘ ਤੋਂ ਖੁਸ਼ੀਆਂ ਪ੍ਰਾਪਤ ਕਰਨ ਲਈ ਸੰਗਤਾਂ ਸੇਵਾਵਾਂ ਕਰ ਰਹੀਆਂ ਨੇ, ਹਾਜ਼ਰੀਆਂ ਭਰ ਰਹੀਆਂ ਨੇ ਤੇ ਆਪਣਾ ਜਨਮ ਸਫਲ ਕਰ ਰਹੀਆਂ ਨੇ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।